ਕਪੂਰਥਲੇ ਦੀ ਕਿਸੇ ਆਗੂ ਦੀ ਸ਼ਹਿ ਤੇ। ਮੈਂ ਕਿਹਾ ਇਹਨੇ ਇਹਦੇ ਕਿਸੇ ਕੁਲੀਗ ਦੀ ਸ਼ਹਿ ਤੇ ਇਹਨੇ ਕੀਤਾ। ਹੁਣ ਉਹ ਕੁਲੀਗ ਕੌਣ ਆ ਜੀ, ਇਹਨੂੰ ਪਤਾ ਹੋਊ, ਇਹਨੂੰ ਪੁੱਛੋ ਜੀ। ਮੈਂ ਤਾਂ 15 ਦਿਨਾਂ ਬਾਅਦ ਖੁਲਾਸੇ ਕਰੂੰਗਾ ਜੀ। ਹੁਣ ਮੈਂ ਕੀ ਕਹਿ ਸਕਦਾ ਕਿਹਨਾਂ ਜੁੜੇ। ਕਾਂਗਰਸ ਭਰੀ ਪਈ ਹੈ, ਕਪੂਰਥਲੇ ਵੀ ਹੈ, ਜਲੰਧਰ ਵੀ ਹੈ, ਜਿੱਦਾਂ ਅਕਾਲੀ ਦਲ ਦਾ ਗੜ੍ਹ ਆ ਉੱਦਾਂ ਕਾਂਗਰਸ। ਹੁਣ ਕੀ ਪਤਾ ਇਹ ਕਿਹਦੇ ਕਹਿਣ ਤੇ ਕਰ ਰਿਹਾ, ਪਰ ਇੱਕ ਨੈਚੁਰਲ ਗੱਲ ਹੈ ਨਾ, 14 ਮਹੀਨੇ 'ਚ ਕੋਈ ਕਾਰਵਾਈ ਨਹੀਂ, ਕੋਈ ਇੱਕ ਬਿਆਨ ਨਹੀਂ ਇਸ ਬੰਦੇ ਦਾ। ਜਦੋਂ ਦਾ ਮੈਂ ਹਲਕਾ ਇੰਚਾਰਜ ਕਪੂਰਥਲੇ ਲੱਗਿਆ, ਲਾਡੀ ਸ਼ੇਰੋਵਾਲੀਆ ਸਾਹਿਬ ਨੂੰ ਲੈ ਕੇ ਇੱਥੇ ਬਿਆਨ ਦੇਣ ਆ ਗਏ। ਲਾਡੀ ਸ਼ੇਰੋਵਾਲੀਆ ਸਾਹਿਬ, ਵੈਸੇ ਮੈਂ ਆਪਣੀ ਸਮਝ 'ਚ ਲਾਡੀ ਸ਼ੇਰੋਵਾਲੀਆ ਸਾਹਿਬ ਨੂੰ ਇੱਕ ਚੰਗਾ ਇਨਸਾਨ ਸਮਝਦਾ ਕਿ ਵਧੀਆ ਬੰਦਾ ਹੈ, ਚੰਗਾ ਜੱਟ, ਅੱਛਾ ਬੰਦਾ ਆ, ਪਰ ਮੈਨੂੰ ਨਹੀਂ ਪਤਾ ਕਿ ਉਹਨੇ ਏਡੀ ਨੀਚ ਗੱਲ ਕਿੱਦਾਂ ਕਰਤੀ ਇਹਨਾਂ ਲੋਕਾਂ ਦੇ ਮਗਰ ਲੱਗ ਕੇ। ਤੂੰ ਤਾਂ ਭਾਈ ਚੰਗਾ ਬੰਦਾ ਹੈ, ਤੂੰ ਇਹ ਕਿਹੜੇ ਕੰਮਾਂ 'ਚ ਪੈ ਗਿਆ? ਤੂੰ ਆਪਣੀ ਮਾਈਨਿੰਗ ਮੂਨਿੰਗ ਜੀ ਕਰੀ ਜਾਂਦਾ ਉੱਥੇ, 5 ਸਾਲ ਹੋ ਗਏ, ਪਹਿਲਾਂ ਵੀ ਕਰੀ ਜਾਂਦਾ ਸੀ, ਹੁਣ ਵੀ ਕਰੀ ਜਾਂਦਾ। ਜੇ ਕਰਨਾ ਤੇ ਉੱਥੇ ਕਰਨਾ ਤੂੰ। ਤੇਰੇ ਪਿੰਡਾਂ 'ਚ ਗੋਲੀ ਚੱਲੀ ਆ, ਦਾਤ ਚੱਲੇ, ਤੇਰੇ ਰਾਈਟ ਹੈਂਡ ਬੰਦਿਆਂ ਨੇ ਬੰਦੇ ਜ਼ਖਮੀ ਕੀਤੇ ਆ, ਇੱਕ ਬਿਆਨ ਨਹੀਂ ਦਿੱਤਾ ਲਾਡੀ ਸਾਹਿਬ। ਤੁਸੀਂ ਆ ਕੇ ਚੌਥੇ ਮਹੱਲੇ ਇੱਥੇ ਆ ਕੇ ਤੁਸੀਂ ਆਪਣਾ ਗਿਆਨ ਵੰਡ ਰਹੇ ਹੋ। ਭਾਈ ਤੂੰ ਉੱਥੇ ਆਪਣਾ ਏਰੀਆ ਦੇਖ, ਇੱਧਰਲਾ ਏਰੀਆ ਅਸੀਂ ਆਪ ਹੀ ਸਾਂਭ ਲਾਂਗੇ, ਅਸੀਂ ਹਮਦਰਦ ਆਂ ਜਲੰਧਰ ਦੇ ਤੇ ਕਪੂਰਥਲੇ ਦੇ। ਸੰਬੰਧੀ ਇੱਕ ਗੱਲ
ਨਹੀਂ ਸੀ ਬੋਲੇ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਤੁਸੀਂ ਇੱਕ ਗੱਲ ਦੱਸੀ ਆ ਜੀ, ਮੈਂ ਅਭਿਨੰਦਨ ਨੇ ਬੜੀ ਸੋਹਣੀ, ਬੜਾ ਇੰਟੈਲੀਜੈਂਟ ਬੱਚਾ ਹੈ, ਇਹਨੇ ਗੱਲ ਕਹੀ ਤੇ ਮੈਂ ਉਹ ਇੱਕ ਗੱਲ ਦਾ ਜਵਾਬ ਦੇ ਦੇਵਾਂ। ਸਾਹਿਬ ਪ੍ਰਗਟ ਸਿੰਘ ਜੀ, ਤੁਸੀਂ ਇੱਕ ਬਿਆਨ 'ਚ ਕਿਹਾ ਕਿ ਭਜਾਵਾਂਗੇ ਚੰਗਾ। ਭਾਈ ਮੈਂ ਉਹ ਇੰਡਸਟਰੀਲਿਸਟ ਨਹੀਂਗਾ, ਮੈਂ ਉਹ ਹੋਟਲੀਅਰ ਨਹੀਂਗਾ ਜਿਹਨੂੰ ਤੂੰ ਆਪਦੇ ਘਰੇ ਬੁਲਾ ਕੇ, ਰਾਜੀਨਾਮੇ ਦੇ ਨਾਮ ਤੇ ਆਪਦੇ ਘਰੇ ਬੁਲਾ ਲਿਆ ਸੀ, ਆਪਦੇ ਡਰਾਇੰਗ ਰੂਮ 'ਚ ਬਿਠਾ ਕੇ ਆਪਣੇ ਕਲੀਗ ਨੂੰ ਬੁਲਾ ਲਿਆ ਸੀ ਕਪੂਰਥਲਿਓਂ ਤੇ ਥੱਪੜ ਮਰਵਾਤਾ ਸੀ ਆਪਣੇ ਯਾਰ ਦੇ। ਮੈਂ ਉਹ ਨਹੀਂਗਾ, ਮੈਂ ਭਾਈ ਥੱਪੜ ਮਾਰਨ ਵਾਲਿਆਂ 'ਚੋਂ ਆ, ਮੈਂ ਖਾਣ ਵਾਲਿਆਂ 'ਚੋਂ ਨਹੀਂ। ਜੇ ਕਿਤੇ ਭੁਲੇਖਾ ਵਹਿਮ ਹੋਊਗਾ, ਮੇਰਾ ਫੋਨ 24 ਘੰਟੇ ਓਪਨ ਆ, ਜਦੋਂ ਮਰਜ਼ੀ ਭੁਲੇਖਾ ਕੱਢ ਲਈਂ। ਜਿਹੜਾ ਤੂੰ ਭਜਾਣ ਦੀ ਗੱਲ ਕੀਤੀ ਨਾ, ਵੇਖ ਲਾਂਗੇ ਕੌਣ ਕਿਹਨੂੰ ਭਜਾਉਂਦਾ। ਮੈਨੂੰ ਝਿਜਕ ਆਈ ਨਹੀਂ, 15 ਦਿਨਾਂ ਬਾਅਦ ਮੈਂ ਕੱਚੇ ਚਿੱਠੇ ਅੱਗੇ ਰੱਖ ਦੇਣੇ ਆ। ਮੈਨੂੰ ਕੋਈ ਝਿਜਕ ਨਹੀਂ। ਮੈਂ ਤਾਂ ਇੱਕ ਮੇਰੀ ਸੋਚ ਜਾ ਰਹੀ ਆ, I am not sure about it, I am just going to think this ਕਿ ਮੇਰੇ 14 ਮਹੀਨੇ, since 14 months I am working here, ਤੇ ਕੁਛ ਨਹੀਂ ਬੋਲੇ ਸਰ ਪ੍ਰਗਟ ਸਿੰਘ 45 ਦਿਨਾਂ ਤੋਂ। ਜਦੋਂ ਤੋਂ ਸਿੰਸ I am ਹਲਕਾ ਇੰਚਾਰਜ ਆਫ ਕਪੂਰਥਲਾ, ਮੇਰੀ ਅਪਾਇੰਟਮੈਂਟ ਹੁੰਦੀ ਹੈ, since then Sahib Pargat Singh repeatedly calling CP ਸਾਹਿਬ, ਡੀਐਸਪੀ ਸਾਹਿਬ, ਐਸਐਚਓ, ਮਾਈਨਿੰਗ ਅਫਸਰ, ਸਾਰਿਆਂ ਨੂੰ ਕਾਲ ਕਰ ਰਿਹਾ ਕਿ ਇਹਦਾ ਕੰਮ ਬੰਦ ਕਰਾਓ। 45 ਦਿਨਾਂ 'ਚ ਐਸਾ ਭਾਈ ਕੀ ਹੋ ਗਿਆ? ਤੈਨੂੰ ਕਿੱਥੋਂ ਇਨਸਟਰਕਸ਼ਨ ਮਿਲੀ ਆ? ਤੈਨੂੰ ਕੌਣ ਗਾਈਡ ਕਰ ਰਿਹਾ? ਤੂੰ ਕਿਉਂ 45 ਦਿਨਾਂ ਦਾ ਮੇਰੇ ਖਿਲਾਫ ਬਿਆਨ ਦੇ ਰਿਹਾ? ਲਾਡੀ ਸ਼ੇਰੋਵਾਲੀਆ ਸਾਹਿਬ ਕਿਉਂ ਆ ਰਿਹਾ ਸ਼ਾਹਕੋਟ ਤੋਂ ਇੱਥੇ ਮੇਰੇ ਖਿਲਾਫ ਚੱਲ ਕੇ? ਕਿਹੜੀ ਇਨਸਿਕਿਉਰਿਟੀ ਤੁਹਾਨੂੰ ਮੇਰੇ ਖਿਲਾਫ ਪੈ ਗਈ ਆ? ਇਹ ਸੋਚਣੀ ਸੋਚ ਰਿਹਾ ਮੈਂ। ਮੈਨੂੰ ਸ਼ੋਰ ਨਹੀਂ ਹੈ ਕਿਹਨੇ ਭੇਜਿਆ, ਮੇਬੀ ਕਿਸੇ ਨੇ ਭੇਜਿਆ ਹੋਵੇ ਇਹਨਾਂ ਦੇ ਯਾਰ ਦੋਸਤ ਨੇ।